ਸਦਮਾ ਨਾ ਸਹਿੰਦੇ ਹੋਏ ਚਲੇ ਗਏ। ਫਿਰ ਵੀ ਬੰਦੇ ਲੜਦੇ ਰਹੇ, ਫਿਰ ਵੀ ਮਤਲਬ ਜੋਸ਼ 'ਚ ਕੋਈ ਕਮੀ ਨਹੀਂ ਆਈ। ਚਾਰ ਮੂਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ। ਕਿੱਡੇ ਵੱਡੇ ਜਰਨੈਲ ਹੋਣਗੇ, ਕਿੱਡਾ ਵੱਡਾ ਜਿਗਰਾ ਹੋਊਗਾ। ਤੇ ਤਾਈਓ ਫਿਰ ਪੂਜਦੇ ਆ, ਤਾਈਓ ਮੇਲੇ ਲੱਗਦੇ ਆ ਭਾਈ। ਨਹੀਂ ਆਪਣੇ ਮੇਲੇ ਥੋੜੀ ਲੱਗਣੇ ਕਿਤੇ, ਆਪਾਂ ਤਾਂ ਸਾਹ ਲੈਣ ਆਏ ਆ, ਜਿੰਨੇ ਕੁ ਹੈਗੇ ਨੇ ਉਹ ਪੂਰੇ ਕਰਕੇ ਵਾਰੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਚਲੋ ਜੀ। ਸੋ ਸਾਹਿਬੇ ਕਮਾਲ ਕਲਗੀਧਰ ਪਾਤਸ਼ਾਹ ਦਾ ਇਹ ਚਰਨ ਛੋਹ ਪ੍ਰਾਪਤ ਧਰਤੀ। ਔਰ ਮੈਨੂੰ ਐਮਐਲਏ ਸਾਹਿਬ ਇੱਥੇ ਮੰਗ ਪੱਤਰ ਦੇਈ ਜਾਂਦੇ ਆ ਬਈ ਐਸ ਧਰਤੀ ਤੇ ਜਿੱਥੇ ਐਡੀਆਂ ਐਡੀਆਂ ਕੁਰਬਾਨੀਆਂ ਹੋਈਆਂ ਹੋਣ, ਉੱਥੇ ਮੰਗ ਪੱਤਰ ਹੋਊਗਾ ਜੀ ਵੀ ਆਹ ਦੇ ਦਿਓ ਜੀ, ਆਹ ਦੇ ਦਿਓ। ਉੱਥੇ ਹੱਕ ਪੱਤਰ ਹੋਊਗਾ ਜੀ ਵੀ ਤੁਹਾਡਾ ਹੱਕ ਹੈ ਜੀ ਇਹ। ਸੋ ਮੰਗ ਪੱਤਰ ਨਹੀਂ ਕਹਿਣਾ ਅੱਗੇ ਤੋਂ, ਹੱਕ ਪੱਤਰ ਵੀ ਸਾਡਾ ਹੱਕ ਹੈ ਜੀ ਇਹ। ਕਿਉਂਕਿ ਐਡੀ ਵੱਡੀ ਧਰਤੀ, ਇੰਨੀ ਪੂਜਨੀਕ ਧਰਤੀ, ਇੱਥੇ ਦੇ ਲੋਕ ਵੀ ਮੰਗਾਂ ਹੀ ਕਰੀ ਜਾਣਗੇ ਬਸ। ਸੋ ਸਤਿ ਸ਼੍ਰੀ ਅਕਾਲ। ਮੈਨੂੰ ਬੜੀ ਖੁਸ਼ੀ ਹੋਈ ਹੈ ਅੱਜ ਤੁਸੀਂ ਬਹੁਤ ਭਾਰੀ ਗਿਣਤੀ 'ਚ ਆਏ ਹੋ। ਮੌਸਮ ਖਰਾਬ ਚੱਲਦਾ ਹੈ, ਖਾਸ ਤੌਰ ਤੇ ਮਾਵਾਂ ਭੈਣਾਂ ਬਹੁਤ ਵੱਡੀ ਗਿਣਤੀ 'ਚ ਆਈਆਂ ਨੇ। ਔਰ ਆਇਆ ਕਰੋ, ਜ਼ਰੂਰ ਆਇਆ ਕਰੋ, ਆ ਕੇ ਨਾ ਸੁਣਿਆ ਕਰੋ ਵੀ ਕੌਣ ਕੀ ਕਹਿੰਦਾ, ਕਿਉਂਕਿ ਤੁਹਾਡੇ ਬਿਨਾਂ ਜੇ ਘਰ ਨਹੀਂ ਚੱਲ ਸਕਦੇ, ਤੁਹਾਡੇ ਬਿਨਾਂ ਜੇ ਚੁੱਲ੍ਹੇ ਨਹੀਂ ਚੱਲ ਸਕਦੇ, ਤਾਂ ਤੁਹਾਡੇ ਬਿਨਾਂ ਮੁਲਕ ਵੀ ਨਹੀਂ ਚੱਲ ਸਕਦੇ। ਫਿਰ ਤੁਹਾਡੇ ਬਿਨਾਂ ਸਾਡੇ ਵਾਲੇ ਪ੍ਰੋਗਰਾਮ 'ਚ ਤਾਂ ਭਾਵੇਂ ਆ ਹੀ ਜਾਇਆ ਕਰੋ, ਉਧਰ ਤਾਂ ਹੁਣ ਤੁਸੀਂ ਜਾਂਦੀਆਂ ਨਹੀਂ, ਉਹ ਤਾਂ ਮੈਨੂੰ ਪਤਾ ਹੈ। ਉਧਰ ਕੀ ਕਰੋਗੇ ਜਾ ਕੇ, ਉਹਨਾਂ ਨੇ ਤਾਂ ਘਰ ਹੀ ਉਜਾੜ ਕੇ ਰੱਖਤੇ, ਉਹਨਾਂ ਨੇ ਤਾਂ ਸੱਥਰ ਵਿਛਾਤੇ, ਉਹਨਾਂ ਨੇ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ। ਉਹਨਾਂ ਵੱਲ ਜਾਣ ਦਾ ਕੀ ਫਾਇਦਾ ਹੋਇਆ? ਬਥੇਰੇ ਮੌਕੇ ਦਿੱਤੇ, ਤੁਸੀਂ ਗਈਆਂ ਹੋਵੋਗੀਆਂ ਉਹਨਾਂ ਦੀਆਂ ਰੈਲੀਆਂ 'ਚ ਵੀ, ਬਥੇਰੇ ਮੌਕੇ ਦਿੱਤੇ ਵੀ ਕਿਤੇ ਜੂਨ ਸੁਧਰ ਜੇ, ਕਿਤੇ ਜਵਾਕ ਨੂੰ ਨੌਕਰੀ ਮਿਲ ਜੇ। ਨਾ, ਉਹਨਾਂ ਨੇ ਨਹੀਂ ਆਪਣੇ, ਉਹਨਾਂ ਨੇ ਜਮੇ ਹੀ ਨਹੀਂ ਗੌਲਿਆ।
ਇਸੇ ਕਰਕੇ ਅੱਜ ਆਪਾਂ ਇੱਥੇ ਇਕੱਠੇ ਹੋਏ ਹੋਏ ਹਾਂ। ਮੈਂ ਵਿਧਾਨ ਸਭਾ ਦੇ ਵਿੱਚ ਇਹ ਗੱਲ ਕਹਿਤੀ ਸੀ, ਸਾਹਮਣੇ ਆਪੋਜੀਸ਼ਨ ਦੇ ਲੀਡਰ ਬਾਜਵਾ ਸਾਹਿਬ ਸੀ। ਮੈਂ ਕਿਹਾ ਬਾਜਵਾ ਸਾਹਿਬ, ਕਹਿੰਦੇ ਤੁਸੀਂ ਕਿੱਥੋਂ ਆ ਗਏ ਯਾਰ? ਕਹਿੰਦੇ ਬਾਜਵਾ ਸਾਹਿਬ ਕਹਿੰਦੇ ਤੁਸੀਂ ਕਿੱਥੋਂ ਆ ਗਏ? ਮੈਂ ਕਿਹਾ ਜੀ ਅਸੀਂ ਅੱਕੇ ਹੋਏ, ਅਸੀਂ ਤਾਂ ਦੁਖੀ ਹੋ ਕੇ ਆਏ ਹੋਏ ਆ ਜੀ, ਕੋਈ ਬਾਹਲਾ ਖੁਸ਼ੀ ਨੂੰ ਨਹੀਂ ਆਏ। ਜੇ ਤੁਸੀਂ ਚੱਜ ਦੇ ਨਿਕਲੇ ਆਉਂਦੇ ਸਾਨੂੰ ਆਉਣ ਦੀ ਲੋੜ ਹੀ ਨਹੀਂ ਪੈਣੀ ਸੀ। ਹੁਣ ਤੁਹਾਨੂੰ ਬਥੇਰਾ ਦੇਖ ਲਿਆ ਜੀ, ਪੰਜ ਸਾਲ ਉਹ, ਪੰਜ ਸਾਲ ਆ, ਪੰਜ ਸਾਲ ਉਹ, ਪੰਜ ਸਾਲ ਆ। ਜੋ ਤੁਸੀਂ ਲੁੱਟੀ ਹੋਈ ਗਏ ਹੋ, ਲੁੱਟੀ ਹੋਈ ਗਏ ਹੋ, ਫਿਰ ਕਿਸੇ ਨਾ ਕਿਸੇ ਨੂੰ ਤਾਂ ਉੱਠਣਾ ਪੈਣਾ ਸੀ ਨਾ ਵੀ ਚਲੋ ਯਾਰ ਆਪਾਂ ਵੀ ਕਾਗਜ਼ ਭਰ ਕੇ ਦੇਖ ਲੈਂਦੇ ਹਾਂ। ਕਾਗਜ਼ ਹੀ ਭਰਨੇ ਹੁੰਦੇ ਨੇ ਇਹਨਾਂ ਨੂੰ, ਐ ਸੀ ਇਹਨਾਂ ਨੂੰ ਕਾਗਜ਼ ਨਹੀਂ ਭਰਨੇ ਆਉਂਦੇ, ਅਸੀਂ ਵੀ ਕਾਗਜ਼ ਭਰਤੇ। ਫਿਰ ਜਦੋਂ ਕਾਗਜ਼ ਭਰਤੇ, ਚੰਨੀ ਨੇ ਚੰਨੀ ਨੂੰ ਹਰਾਤਾ, ਖੁੱਡੀਆਂ ਨੇ ਬਾਦਲ ਨੂੰ ਹਰਾਤਾ, sukhbir badal ਪਤਾ ਨਹੀਂ ਕਿਤੋਂ ਹਾਰ ਗਿਆ, ਮਜੀਠੀਆ ਤੇ ਨਵਜੋਤ ਸਿੱਧੂ ਇੱਕੋ ਮਸ਼ੀਨ 'ਚ ਹੀ ਰਗੜੇ ਗਏ। ਜਦੋਂ ਕਾਗਜ਼ ਭਰਨੇ ਆ ਗਏ ਨਾ, ਫਿਰ ਸਾਰੇ ਹੀ ਮਾਂਜੇ ਗਏ। ਮਲੂਕਾ ਹਾਰ ਗਿਆ, ਭੱਠਲ ਹਾਰ ਗਈ ਜੀ, ਆਹ ਫਲਾਨਾ ਵੀ ਹਾਰ ਗਿਆ ਜੀ। ਹਾਰ ਮੈਂ ਤਾਂ ਜਿੱਦੇ ਰਿਜ਼ਲਟ ਦੇਖਦਾ ਸੀ, ਮੈਂ ਕਿਹਾ ਕੋਈ ਬਚਿਆ ਵੀ ਇਹਨਾਂ ਚੋਂ ਯਾਰ। ਜੋ ਤੁਸੀਂ ਭਾਈ ਕਮਾਲ ਕੀਤੀ ਹੈ ਲੋਕੋ ਜ਼ਿੰਦਗੀ 'ਚ, ਮੈਂ ਤਾਂ ਕਦੇ ਦੇਖਿਆ ਨਹੀਂ ਆਪਦੀ ਜ਼ਿੰਦਗੀ 'ਚ, ਸੋਚਿਆ ਵੀ ਨਹੀਂ ਸੀ। ਸੱਤ ਜਨਮ ਲੈ ਲੂੰਗਾ, ਹਰ ਸਾਹ ਬਾਅਦ ਧੰਨਵਾਦ ਕਹੀ ਜਾਵਾਂ, ਤਾਂ ਵੀ ਤੁਹਾਡੇ ਪਿਆਰ ਦਾ ਕਰਜ਼ਾ ਨਹੀਂ ਮੈਂ ਲਾਹ ਸਕਦਾ। ਸੁਣਿਆ ਸੀ ਮੈਂ ਵੀ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ, ਪਰ ਅੱਖੀਂ ਅੱਖੀਂ ਦੇਖਿਆ ਦਸ ਮਾਰਚ ਦੋ ਹਜ਼ਾਰ ਬਾਈ ਨੂੰ ਵੀ ਲੋਕ ਬਹੁਤ ਵੱਡੇ ਹੁੰਦੇ ਨੇ ਯਾਰ। ਆਓ ਫਿਰਦੇ ਨੇ ਹੁਣ ਜੌਕਦੇ, ਉਹ ਅਕਾਲੀ ਦਲ ਦੇ ਦੋ ਤਿੰਨ ਟੋਟੇ ਹੋ ਗਏ, ਦੋ ਤਿੰਨ ਹੋਰ ਹੋਣਗੇ ਹੁਣ, ਆਪਸ ਚ ਲੜਨ ਲੱਗ ਗਏ। ਉਹ ਉਹਨੂੰ ਕੁਝ ਕਹੀ ਜਾਂਦਾ, ਉਹਨੂੰ ਕਹੀ ਜਾਂਦਾ, ਉਹ ਕਹਿੰਦਾ ਮੈਂ ਅਕਾਲੀ ਦਲ ਆ, ਉਹ ਕਹਿੰਦਾ ਮੈਂ ਅਕਾਲੀ ਦਲ ਆ। ਕੋਈ ਐਂ ਕਹਿੰਦਾ ਵੀ ਮੈਂ ਪੰਜਾਬ ਆ, ਵੀ ਮੈਂ ਪੰਜਾਬ ਵਾਸਤੇ ਗੱਲ ਕਰੂੰਗਾ? ਨਾ ਜੀ, ਹੁਣ ਮੈਂ ਬਣੂੰਗਾ, ਮੈਂ ਬਣੂੰਗਾ। ਕਾਂਗਰਸ ਵੀ ਇਹੀ ਕਹੀ ਜਾਂਦੀ ਹੈ। ਕਾਂਗਰਸ ਤਾਂ ਸੱਤ ਅੱਠ ਮੁੱਖ ਮੰਤਰੀ ਫਿਰਦੇ ਤੁਰੇ ਹਨਾ, ਮੈਂ ਬਣੂੰਗਾ, ਮੈਂ ਬਣੂੰਗਾ। ਤੂੰ ਤਾਂ ਸਟੇਜ ਤੇ ਲੜ ਪੈਂਦੇ ਨੇ ਵੀ ਆਹ ਕੁਰਸੀ ਮੇਰੀ, ਉਹ ਕੁਰਸੀ ਉਹਦੀ ਕਿਉਂ ਮੇਰੀ, ਇੱਧਰਲੇ ਪਾਸੇ ਕਿਉਂ ਉਹਦੀ, ਇੱਧਰਲੇ ਪਾਸੇ ਕਿਉਂ, ਐਂ ਲੜ ਪੈਂਦੇ ਨੇ। ਇਹਨਾਂ ਦੀਆਂ ਲੜਾਈਆਂ ਕੁਰਸੀ ਦੀਆਂ ਨੇ, ਸਾਡੀਆਂ ਲੜਾਈਆਂ ਆਮ ਲੋਕਾਂ ਦੀ ਜ਼ਿੰਦਗੀ ਦੀਆਂ ਨੇ।
ਪਚਵੰਜਾ ਹਜ਼ਾਰ ਨੌਕਰੀਆਂ ਦੇ ਕੇ ਆ ਤੁਹਾਡੇ ਸਾਹਮਣੇ ਤੁਹਾਡਾ ਪੁੱਤ ਖੜਾ ਹੈ, ਤੁਹਾਡਾ ਭਾਈ ਖੜਾ ਹੈ। ਪਚਵੰਜਾ ਹਜ਼ਾਰ ਸਰਕਾਰੀ ਨੌਕਰੀਆਂ ਤੁਹਾਡੇ 'ਚ ਵੀ ਹੋਣਗੇ ਜਿਨ੍ਹਾਂ ਦੇ ਰਿਸ਼ਤੇਦਾਰਾਂ ਨੂੰ ਜਾਂ ਕਿਸੇ ਦੇ ਘਰਦਿਆਂ ਨੂੰ ਕੋਈ ਨੌਕਰੀ ਮਿਲੀ ਹੋਊ। ਇੱਕ ਰੁਪਈਆ ਸਾਬਤ ਕਰ ਦਿਓ ਕਿ ਇੱਕ ਰੁਪਈਆ ਲੱਗ ਗਿਆ ਯਾਰ, Bhagwant Mann ਨੂੰ ਚਾਹ ਪਿਉਣੀ ਪੈ ਗਈ ਇੱਕ ਰੁਪਈਏ ਦੀ। ਨੌਕਰੀ ਤਾਂ ਮਿਲ ਗਈ ਪਰ Bhagwant Mann ਨੂੰ ਇੱਕ ਰੁਪਈਏ ਦੀ ਚਾਹ ਪਿਉਣੀ ਪੈ ਗਈ। ਸਾਬਤ ਕਰ ਦਿਓ ਜੀ। ਇਹ ਗੱਲ ਕਹਿਣੀ ਬਹੁਤ ਸੌਖੀ ਹੈ ਜਨਾਬ, ਨਿਭਾਉਣੀ ਬਹੁਤ ਔਖੀ ਹੈ। ਸਿਫਾਰਿਸ਼ ਦੱਸ ਦਿਓ ਵੀ ਕਿਸੇ ਐਮਐਲਏ ਦੀ ਸਿਫਾਰਿਸ਼ ਜਾਂ ਮੰਤਰੀ ਦੀ ਸਿਫਾਰਿਸ਼ ਲੱਗ ਗਈ, ਸਾਡੇ ਮੁੰਡੇ ਦੇ ਨੰਬਰ ਵੱਧ ਸੀ, ਘੱਟ ਵਾਲਾ ਲੈ ਗਿਆ ਕਿਉਂਕਿ ਉਹਨੂੰ ਐਮਐਲਏ ਜਾਣਦਾ ਸੀ ਜਾਂ ਮੰਤਰੀ ਜਾਣਦਾ। ਇੱਕ ਇੱਕ ਬੰਦਾ ਖੜਾ ਕਰ ਦਿਓ ਜੀ, ਮੈਂ ਚੈਲੰਜ ਕਰਦਾ। ਇੱਕ ਪਚਵੰਜਾ ਹਜ਼ਾਰ ਚੋਂ ਇੱਕ ਬੰਦਾ ਖੜਾ ਕਰ। ਸੱਚੀ ਨੀਤ ਨਾਲ ਕੰਮ ਕਰਨਾ ਚਾਹੀਦਾ। ਫਿਰ ਜੇ ਅਸੀਂ ਵੀ ਐਂ ਕਰਨ ਲੱਗ ਗਏ, ਫਿਰ ਉਹਨਾਂ 'ਚ ਤੇ ਆਪਣੇ 'ਚ ਫਰਕ ਹੀ ਰਹਿ ਗਿਆ ਜੀ। ਫਰਕ ਕੀ ਰਹਿ ਗਿਆ ਫਿਰ? ਲੋਕ ਕਹਿਣਗੇ ਯਾਰ ਫਿਰ ਉਹਨਾਂ ਤੋਂ ਖਹਿੜਾ ਛਡਾਉਣ ਵਾਸਤੇ ਇਹ ਲਿਆਏ ਸੀ, ਇਹ ਵੀ ਉਹੋ ਜਿਹੇ ਨਿਕਲੇ ਯਾਰ। ਕੁਛ ਤਾਂ ਡਿਫਰੈਂਟ ਹੋਵੇ, ਕੁਛ ਤਾਂ ਨਵਾਂ ਹੋਵੇ। ਫਿਰ ਉਹੀ ਬਿਜਲੀ, ਉਹੀ ਜੈਂਪਰ, ਉਹੀ ਤਾਰਾਂ, ਉਹੀ ਫਿਊਜ਼, ਉਹੀ ਟਰਾਂਸਫਾਰਮਰ, ਉਹੀ ਗ੍ਰਿਡ ਆਉਂਦੀ ਹੈ ਨਾ ਫਿਰ ਦਿਨੇ ਮੋਟਰ ਵਾਲੀ। ਰਾਤ ਨੂੰ ਮੱਛਰ ਤੋਂ ਗੋਡੇ ਖਵਾਉਣ ਦੀ ਲੋੜ ਤਾਂ ਨਹੀਂ ਪੈਂਦੀ, ਸੱਪਾਂ ਦੀਆਂ ਸਿਰੀਆਂ ਦੀ ਮੱਧਣ ਦੀ ਲੋੜ ਤਾਂ ਨਹੀਂ ਪੈਂਦੀ। ਦਿਨੇ ਹੀ ਦੇ ਦੋ, ਆਪੇ ਘਰੇ ਆਵੇ ਉਹ ਆਪ ਆ ਕੇ। ਉਹ ਮੈਨੂੰ ਤਾਂ ਮੈਂ ਕਿਤੇ ਚਲਾ ਗਿਆ ਇੱਥੇ ਖਮਾਣੋ ਕੋਲ ਇੱਕ ਪਿੰਡ ਜੇ ਚ ਖੇਤ, ਮੈਂ ਖੇਤ ਬੈਠੇ ਸੀ ਉਹ। ਮੈਂ ਯਾਰ ਖੇਤ ਬੜਾ ਵਧੀਆ ਲੱਗਦਾ ਯਾਰ, ਬੜੇ ਵਧੀਆ ਦਰਖਤ ਲਾਏ ਹੋਏ ਨੇ, ਖੇਤ ਚੱਲਦੇ ਆ। ਖੇਤ ਗਏ, ਚਲੋ ਉੱਥੇ ਬੈਠੇ ਬਜ਼ੁਰਗ, ਉਹਨਾਂ ਨੇ ਗਾਹਾਂ ਟੈਲੀਫੋਨ ਜੇ ਕਰਤੇ, ਹੋਰ ਇਕੱਠੇ ਹੋ ਗਏ। ਚਲੋ ਮੈਂ ਥੋੜਾ ਜਿਹਾ ਟਾਈਮ ਹੈਗਾ ਸੀ, ਮੈਂ ਚੱਲ ਘੰਟਾ ਹੋਰ ਲਾ ਲੈਂਦੇ ਆ। ਉਹ ਇੱਕ ਬਜ਼ੁਰਗ ਕਹਿੰਦਾ ਕਹਿੰਦਾ ਲੈ ਸਾਡੇ ਪਿੰਡ ਦਾ ਇੱਕ ਬੁੜਾ ਹੈ, ਉਹ ਆਥਣੇ ਸ਼ਾਮ ਨੂੰ ਮੋਟਰ ਤੇ ਆਉਂਦਾ ਸਾਈਕਲ ਲੈ ਕੇ, ਝੋਲਾ ਲੈ ਕੇ, ਤਿੰਨੇ ਗ੍ਰਿਪ ਕੱਢ ਕੇ ਲੈ ਜਾਂਦਾ। ਕਹਿੰਦਾ ਕਿਤੇ ਆਟੋਮੈਟਿਕ ਹੀ ਨਾ ਚੱਲ ਪਏ ਰਾਤ ਨੂੰ ਯਾਰ, ਪਾਣੀ ਪਹਿਲਾਂ ਹੀ ਬਹੁਤ ਹੋਇਆ ਪਿਆ। ਮੈਂ ਕਿਹਾ ਅੱਛਾ ਜੀ। ਕਹਿੰਦਾ ਆਹ ਹਾਲਾਤ ਨੇ। ਆ ਮਾਵਾਂ ਭੈਣਾਂ ਬੈਠੀਆਂ ਨੇ, ਮੈਂ ਚੁੱਲ੍ਹੇ ਦੀ ਗੱਲ ਕੀਤੀ ਇਹ ਤੋਂ ਪਹਿਲਾਂ।
ਵੀਰੋ, ਬਿਜਲੀ ਫ੍ਰੀ ਕਰਤੀ, ਛੇ ਸੌ ਯੂਨਿਟ। ਕਿਸੇ ਦਾ ਪੈਂਤੀ ਸੌ ਬਿੱਲ ਆਉਂਦਾ ਸੀ, ਕਿਸੇ ਦਾ ਤਿੰਨ ਹਜ਼ਾਰ, ਕਿਸੇ ਦਾ ਪੱਚੀ ਸੌ। ਬਚ ਗਿਆ, ਬਚ ਗਿਆ ਤਾਂ ਇਹਨਾਂ ਕੋਲੇ ਬਚ ਗਿਆ ਨਾ। ਇਹ ਫਿਰ ਉਹਨੂੰ ਕਿਤੇ ਹੋਰ ਵਰਤਦੀਆਂ ਨੇ, ਜਵਾਕ ਵਾਸਤੇ ਫੀਸ ਜਾਂ ਕੋਈ ਕੱਪੜੇ ਲਿਆਂਦੇ, ਜਾਂ ਕੋਈ ਕੁੜੀ ਹੈ ਸਹੁਰਿਓਂ ਆਈ ਹੈ, ਉਹਨੂੰ ਕੁਛ ਸੌ ਰੁਪਈਆ ਉਹਦੀ ਪਰਸ ਚ ਪਾਤਾ। ਆਪਣੇ ਰੀਤੀ ਰਿਵਾਜ ਨੇ ਇਹ, ਹੈ ਨਾ। ਹੁੰਦਾ ਕੀ ਸੌ ਰੁਪਈਏ ਨਾਲ ਕਿਹੜਾ ਕੁਛ ਹੋ ਜਾਂਦਾ, ਪਰ ਐ ਵੀ ਬਚਤਾ ਕਿ ਇਹਨਾਂ ਨੂੰ ਮਾਣ ਮਹਿਸੂਸ ਤਾਂ ਹੋਇਆ। ਕਿੱਥੇ ਐਂ ਕਰਦੀਆਂ ਸੀ ਵੀ ਸੌ ਰੁਪਈਆ ਹੈ ਨਹੀਂ, ਕੁੜੀ ਖਾਲੀ ਹੱਥ ਕਿਵੇਂ ਤੋਰੀਏ। ਤੇ ਇਦਾਂ ਹੀ ਇਦਾਂ ਹੀ ਬਿਜਲੀ ਹੋ ਗਈ, ਆ ਹਸਪਤਾਲ ਫ੍ਰੀ ਹੋ ਗਏ। ਉਹ ਕਿੰਨਾ ਸੋਹਣਾ ਹਸਪਤਾਲ ਬਣਾਇਆ, ਤੂੰ ਜਾ ਕੇ ਆਇਓ। ਮੈਂ ਕਹੇ ਨਹੀਂ ਕਹਿੰਦਾ ਕਿ ਬਿਮਾਰ ਹੋ ਕੇ ਜਾਣਾ ਹੁੰਦਾ, ਵੈਸੇ ਜਾ ਕੇ ਆਇਓ ਵੀ ਦੇਖ ਕੇ ਆਓ ਵੀ ਇੰਨੇ ਸੋਹਣੇ। ਕੈਨੇਡਾ ਅਮਰੀਕਾ 'ਚ ਤਾਂ ਮੈਂ ਦੇਖੇ ਸੀਗੇ ਇਹ ਹਸਪਤਾਲ, ਜੋ ਫੈਸਿਲਿਟੀਆਂ, ਜੋ ਮਸ਼ੀਨਾਂ। ਡਾਕਟਰ ਸਾਹਿਬ, ਇੱਕ ਤਾਂ ਸਾਡੇ ਦੋਨੇ ਹੀ ਡਾਕਟਰ ਨੇ ਨਾ, ਆਹ ਵੀ ਡਾਕਟਰ ਹੈ, ਉਧਰੋਂ ਉਹ ਵੀ ਡਾਕਟਰ ਹੈ। ਸਾਡੀ ਡਾਕਟਰਾਂ ਨਾਲ ਠੀਕ ਹੈ। ਸਾਡੀ ਡਾਕਟਰ ਬਲਜੀਤ ਕੌਰ ਵੀ ਹੈ, ਡਾਕਟਰ ਅਮਨ ਅਮਨਜੋਤ ਅਰੋੜ ਆਪਣੀ ਮੋਗੇ ਵਾਲੀ ਹੈਂ। ਡਾਕਟਰ ਤਾਂ ਖਾਸੇ ਨੇ ਆਪਣੇ ਕੋਲੇ, ਤੇਰਾਂ ਚੌਦਾਂ ਡਾਕਟਰ ਐਮ ਐਲ ਏ ਨੇ। ਤਾਂ ਮਤਲਬ ਤੁਹਾਡੀ ਸਿਹਤ ਨੂੰ ਕੋਈ ਖਤਰਾ ਨਹੀਂ। ਸੋ ਫੇਰ ਉਹੀ ਕਹਿਣਾ, ਚੰਗੇ ਭਲੇ ਡਾਕਟਰ ਸੀ, ਚੰਗੇ ਭਲੇ ਕਲੀਨਿਕ ਚੱਲਦੇ, ਸਾਨੂੰ ਕੀ ਲੋੜ ਸੀ ਇੱਧਰ ਆਉਣ ਦੀ, ਜੇ ਕਿਤੇ ਇਹਨਾਂ ਦੀਆਂ ਕਰਤੂਤਾਂ ਠੀਕ ਨਿਕਲ ਆਉਂਦੀਆਂ ਤਾਂ ਆਏ ਆ ਜੀ। ਹੁਣ ਕਹਿੰਦੇ ਕਿਉਂ ਆ ਗਏ? ਅਸੀਂ ਕਿਹਾ ਹੁਣ ਤਾਂ ਆ ਗਏ, ਫਿਰ ਹੁਣ ਕੰਮ ਵੀ ਸਿੱਖ ਗਏ ਜੀ। ਹੁਣ ਨਹੀਂ, ਹੁਣ ਤਾਂ ਮੈਂ ਕਿਹਾ ਕੰਮ ਵੀ ਸਿੱਖ ਗਏ। ਪੌਣੇ ਚਾਰ ਸਾਲ ਹੋਣ ਲੱਗੇ ਨੇ ਮੁੱਖ ਮੰਤਰੀ ਬਣਿਆ ਨੂੰ, ਹੁਣ ਨਹੀਂ ਐਂ ਕਹਿ ਸਕਦੇ ਵੀ ਤਜਰਬਾ ਨਹੀਂ ਹੈਗਾ, ਤਜਰਬਾ ਵੀ ਬਥੇਰਾ ਹੋ ਗਿਆ। ਹੁਣ ਲੋਕ ਵੀ ਕਹਿਣ ਲੱਗੇ, ਕਹਿੰਦੇ ਮੇਰੇ ਕੰਨ ਜੇ ਚ ਕਹਿ ਦਿੰਦੇ ਨੇ, ਸਿੱਧਾ ਤਾਂ ਨਹੀਂ ਕਹਿੰਦੇ, ਜਦੋਂ ਗੱਡੀ 'ਚ ਨੇੜੇ ਤੇੜੇ ਜੇ ਜਾਨਾ, ਗਾਹਾਂ ਦੀ ਤਿਆਰੀ ਕਰ ਲਓ, ਗਾਹਾਂ ਵਾਲੀ ਬੱਸ, ਗਾਹਾਂ ਵਾਲੀ ਬੱਸ। ਮੈਂ ਕਿਹਾ ਤਿਆਰੀ ਹੋਈ ਹੈ ਮੇਰੀ, ਕਾਹਦੀ ਤਿਆਰੀ ਹੈ, ਲੋਕ ਸੇਵਾ ਕਰਨੀ ਹੈ, ਜਿੰਨਾ ਮੌਕਾ ਇੱਧਰ ਮਿਲਿਆ ਓਨਾ ਇੱਥੇ ਦੇ ਦਾਂਗੇ, ਜੇ ਗਾਹਾਂ ਦੇ ਦੋਗੇ ਹੋਰ ਕਰ ਲਾਂਗੇ। ਐਸ ਐਸ ਐਫ ਬਣਾਈ, ਸੜਕ ਸੁਰੱਖਿਆ ਫੋਰਸ, ਅੜਤਾਲੀ ਪਰਸੈਂਟ ਮੌਤਾਂ ਘਟ ਗਈਆਂ ਜੀ ਸੜਕ ਤੇ। ਪੰਜ ਹਜ਼ਾਰ ਤੋਂ ਵੱਧ ਬੰਦਾ ਮਰਦਾ ਸੀ ਸਾਲ 'ਚ ਪੰਜਾਬ 'ਚ। ਇਹ ਮੈਂ ਕਢਾਇਆ ਸੀ ਡਾਟਾ ਜਦੋਂ ਮੈਂ ਐਮਪੀ ਹੁੰਦਾ ਸੀ ਸੰਗਰੂਰ ਤੋਂ, ਪਾਰਲੀਮੈਂਟ 'ਚੋਂ ਡਾਟਾ ਕਢਾਇਆ ਸੀ ਮੈਂ। ਅੱਜ ਅੜਤਾਲੀ ਪਰਸੈਂਟ ਮੌਤਾਂ ਘਟ ਗਈਆਂ ਜੀ, ਕਿਉਂਕਿ ਉਹ ਐਸ ਐਸ ਐਫ ਆ ਗਈ, ਨਵੇਂ ਮੁੰਡੇ ਨੇ, ਉਹਨਾਂ ਕੋਲ ਸਾਰਾ ਉਹੀ ਇੱਕ ਘੰਟਾ, ਉਹਨੂੰ ਗੋਲਡਨ ਗੋਲਡਨ ਆਵਰ ਕਹਿੰਦੇ ਆ ਡਾਕਟਰਾਂ ਦੀ ਭਾਸ਼ਾ 'ਚ, ਵੀ ਇੱਕ ਘੰਟੇ ਦੇ ਵਿੱਚ ਵਿੱਚ ਜੇ ਕਿਤੇ ਪੱਟੀ ਹੋ ਜੇ, ਖੂਨ ਰੁਕ ਜੇ ਤੇ ਹਸਪਤਾਲ ਕੋਈ ਨੇੜੇ ਤੇੜੇ ਦਾ ਆ ਜੇ ਤਾਂ ਜਾਨ ਬਚ ਜਾਂਦੀ ਹੈ। ਸੋ ਇਸ ਕਰਕੇ ਸਕੂਲਾਂ ਦੀ ਗੱਲ ਕਰ ਲੈਂਦੇ ਆ। ਸਕੂਲਾਂ 'ਚ ਕੌਣ ਪੜ੍ਹਦਾ? ਗਰੀਬਾਂ ਦੇ ਬੱਚੇ। ਕੀ ਕਰਨ ਜਾਂਦੇ ਸੀ ਉੱਥੇ? ਸਕੂਲਾਂ ਦੀ ਹਾਲਤ ਕੀ ਸੀ ਜਨਾਬ? ਕੀ ਕਰਨ ਜਾਂਦੇ ਸੀ? ਦਲੀਆ ਖਾਣ, ਮਿਡ ਡੇ ਮੀਲ ਬਸ। ਜਿਹੜੇ ਭਾਈ ਰੱਜਦੇ ਪੁੱਜਦੇ ਸੀ, ਜਿਨ੍ਹਾਂ ਕੋਲੇ ਪੈਸੇ ਪੂਸੇ ਸੀ, ਉਹ ਤਾਂ ਪ੍ਰਾਈਵੇਟ 'ਚ ਪੜਾਉਂਦੇ ਸੀ, ਉਹ ਤਾਂ ਸਰਕਾਰੀ ਵੱਲ ਮੂੰਹ ਨਹੀਂ ਕਰਦੇ। ਗਰੀਬਾਂ ਦੇ ਬੱਚਿਆਂ ਨੂੰ ਜਾਣਾ ਪੈਂਦਾ ਸੀ। ਹੁਣ ਇੰਨੇ ਵਧੀਆ ਬਣਾਤੇ ਸਰਕਾਰੀ ਸਕੂਲ ਕਿ ਸਰਕਾਰੀ ਸਕੂਲਾਂ ਦੇ ਬੱਚੇ ਹੁਣ ਪੰਜ ਸੌ ਅੱਠ ਸੌ ਅੱਠ ਸੌ ਪੰਜ ਅੱਠ ਸੌ ਪੰਜ ਬੱਚੇ ਨੀਟ ਦਾ ਪੇਪਰ ਕਲੀਅਰ ਕਰ ਗਏ ਸਰਕਾਰੀ ਸਕੂਲਾਂ ਦੇ, ਡਾਕਟਰ ਬਣਨਗੇ ਹੁਣ ਉਹ। ਚਾਰ ਸੌ ਛਿਆਲੀ ਬੱਚੇ ਜੇਈ ਦਾ ਪੇਪਰ ਕਲੀਅਰ ਕਰ ਗਏ, ਔਖਾ, ਸਭ ਤੋਂ ਔਖਾ ਟੈਸਟ ਹੈ ਜੀ ਉਹ। ਚੁਤਾਲੀ ਬੱਚੇ ਜੇਈ ਐਡਵਾਂਸ ਦਾ ਪੇਪਰ ਕਲੀਅਰ ਕਰ ਗਏ। ਉਹ ਚੱਕਣਗੇ ਹੁਣ ਗਰੀਬੀਆਂ। ਜਦੋਂ ਉਹ ਨਾ ਕਰੋੜ ਕਰੋੜ ਰੁਪਏ ਦੇ, ਅੱਸੀ ਅੱਸੀ ਲੱਖ ਰੁਪਏ ਦੇ ਪੈਕੇਜ ਤੇ ਕੰਪਨੀਆਂ ਨੇ ਕਿਹਾ ਵੀ ਅੱਸੀ ਲੱਖ ਰੁਪਏ ਸਾਲ ਦਾ ਦੇਵਾਂਗੇ, ਸਾਡੇ ਨਾਲ ਸਾਈਨ ਕਰ ਲਾ, ਉਦੋਂ ਗਰੀਬੀ ਚੱਕੀ ਜਾਊਗੀ। ਇਹ ਨੀਲੇ ਕਾਰਡਾਂ ਨਾਲ, ਪੀਲੇ ਕਾਰਡਾਂ, ਲਾਲ ਕਾਰਡਾਂ ਨਾਲ ਨਹੀਂ ਚੱਕੀ ਜਾਣੀ ਜਨਾਬ। ਉਦੋਂ ਗਰੀਬੀ ਚੱਕੀ ਜਾਊਗੀ ਉਹਨਾਂ ਦੀ। ਜਵਾਕਾਂ ਨੂੰ ਪੜ੍ਹਾ ਦਿਓ। ਆ ਮਾਵਾਂ ਕੀ ਕਹਿੰਦੀਆਂ ਨੇ? ਮੈਂ ਰੋਜ਼ ਮਾਵਾਂ ਨੂੰ ਹੀ ਮਿਲਦਾ। ਇਹ ਕਹਿੰਦੀਆਂ, ਪੁੱਤ ਸਾਡੀ ਤਾਂ ਜਿਵੇਂ ਔਖੀ ਸੌਖੀ ਹੁਣ ਲੰਘ ਗਈ, ਜਿੰਨੀ ਕੁ ਰਹਿ ਗਈ ਲੰਘ ਜੂ, ਜਵਾਕਾਂ ਦਾ ਕਰਦੇ ਕੁਛ, ਸਾਡੇ ਜਵਾਕਾਂ ਨੂੰ ਕਿਤੇ ਕੰਮ ਤੇ ਲਾ ਦੇ, ਸਾਡੇ ਜਵਾਕ ਪੜ੍ਹ ਲਿਖ ਕੇ ਫੇਰ ਘਰੇ ਮੁੜ ਆਏ। ਮੈਂ ਕਹਿੰਦਾ ਬੇਬੇ ਬਸ ਲੱਗਿਆ ਹੋਇਆ, ਕੋਈ ਗੱਲ ਨਹੀਂ, ਡਿਗਰੀਆਂ ਦਿਖਾਓ ਮੈਨੂੰ, ਉਹਨਾਂ ਕੋ ਪੇਪਰ ਦਿਓ ਤੇ ਲਾਉਂਦੇ ਆ ਤੁਹਾਡੇ ਕੋਲੇ, ਤੁਹਾਡੇ ਹੱਕ 'ਚ ਹੀ ਫੈਸਲੇ ਲਵਾਂਗੇ। ਤੇ ਇਹਨਾਂ ਮਾਵਾਂ ਨੂੰ ਫਿਕਰ ਇਹ ਹੈ ਵੀ ਚਲ ਸਾਡੀ ਤਾਂ ਲੰਘ ਗਈ, ਅੱਧ ਪਚੱਧ ਰਹਿ ਗਈ, ਘੱਟੋ ਘੱਟ ਅਸੀਂ ਅੱਖਾਂ ਦੇ ਸਾਹਮਣੇ ਸਾਡੇ ਘਰ ਨੂੰ, ਸਾਡੀ ਕਬੀਲਦਾਰੀ ਨੂੰ ਲੀਹ ਤੇ ਚੜ੍ਹਦਾ ਤਾਂ ਦੇਖ ਜਾਈਏ। ਆਹ ਦੁੱਖ ਹੈ, ਆਹ ਦੁੱਖ ਹੈ ਬਸ। ਇੰਨੂ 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 ਪਤਾ ਤੁਹਾਨੂੰ ਇੰਨੂ ਕੀ ਹੁੰਦਾ? ਇੰਨੂ ਜਦੋਂ ਆਪਾਂ ਟੋਕਰਾ ਚੱਕਦੇ ਆ ਨਾ, ਜਿਹੜਾ ਥੱਲੇ ਕੱਪੜਾ ਹੁੰਦਾ ਗੋਲ ਜਿਹਾ, ਉਹਨੂੰ ਇੰਨੂ ਕਹਿੰਦੇ ਆ। ਇੰਨੂ ਧਰ ਧਰ ਕੇ ਨਾ ਇੱਥੋਂ ਵਾਲ ਉੱਡ ਗਏ। ਤੜਕੇ ਗੋਹੇ ਵਾਲਾ ਟੋਕਰਾ, ਦੁਪਹਿਰੇ ਚਰੀ ਚਰੀ ਦੀ ਪੰਡ, ਆਥਣੇ ਲੱਕੜਾਂ, ਇੰਨੂ ਹੀ ਰਹਿੰਦਾ ਸਿਰ ਤੇ। ਮਤਲਬ ਇੱਥੋਂ ਵਾਲ ਉੱਡ ਗਏ। ਮੈਨੂੰ ਦਿਖਾਏ ਇੱਕ ਮਾਂ ਨੇ, ਕਹਿੰਦੀ ਪੁੱਤ ਦੇਖੀ ਆ ਇੰਨੂ ਨੇ ਦਾਗ ਪਾਏ ਹੋਏ ਨੇ, ਇੰਨੂਆਂ ਕਰਕੇ ਸਾਰੀ ਉਮਰ ਇੰਨੂ ਹੀ ਨਹੀਂ ਲਿਆ ਜੀ। ਕਦੋਂ ਤਰੱਕੀ ਕਰਾਂਗੇ ਯਾਰ, ਕਦੋਂ ਕਰਾਂਗੇ? ਆ ਹੁਣੀ ਪੰਦਰਾਂ ਅਗਸਤ ਲੰਘ ਕੇ ਹਟੀ ਹੈ, ਉਨਾਸੀਵਾਂ ਕਹਿੰਦੇ ਜਨ ਆਇਆ ਸੀਗਾ ਆਪਣਾ ਆਜ਼ਾਦੀ ਦਾ ਦਿਨ। ਆਜ਼ਾਦੀ ਆ ਗਈ? ਕਿੱਥੇ ਆ ਗਈ ਆਜ਼ਾਦੀ ਯਾਰ? ਆਜ਼ਾਦੀ ਕਿੱਥੇ ਆ ਗਈ? ਤੇਈ ਤੇਈ ਸਾਲ ਦੀ ਉਮਰ 'ਚ ਭਗਤ ਸਿੰਘ ਹੋਰੀ ਸ਼ਹੀਦ ਹੋ ਗਏ, ਆਜ਼ਾਦੀ ਕਿੱਥੇ ਹੈ? ਆਜ਼ਾਦੀ ਉੱਦੇ ਮੰਨਾਂਗੇ ਜਿੱਦੇ ਕਚਹਿਰੀਆਂ 'ਚ ਬਿਨਾਂ ਪੈਸਿਆਂ ਤੋਂ ਲੋਕਾਂ ਦੇ ਕੰਮ ਹੋਣ ਲੱਗ ਗਏ। ਆਜ਼ਾਦੀ ਉੱਦੇ ਮੰਨਾਂਗੇ ਜਿੱਦੇ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਬੱਚੇ ਵੱਡੇ ਅਫਸਰ ਬਣਨ ਲੱਗ ਗਏ। ਆਜ਼ਾਦੀ ਉੱਦੇ ਮੰਨਾਂਗੇ ਜਿੱਦੇ ਥਾਣਿਆਂ ਦੇ ਵਿੱਚ ਗਰੀਬ ਦੀ ਰਿਪੋਰਟ ਬਿਨਾਂ ਕਿਸੇ ਸਿਫਾਰਿਸ਼ ਤੋਂ ਲਿਖੀ ਜਾਣ ਲੱਗ ਗਈ। ਆਜ਼ਾਦੀ ਉੱਦੇ ਮੰਨਾਂਗੇ। ਕਾਹਦੀ ਆਜ਼ਾਦੀ ਹੈ ਆਜ਼ਾਦੀ? ਹੁਣ ਦੇਖੋ, ਲੈ ਅੱਜ ਅਨਾਉਂਸ ਕਰ ਦਿੰਨੇ ਆ ਵੀ ਇੰਗਲੈਂਡ ਨੇ ਵੀਜ਼ੇ ਖੋਲ੍ਹਤੇ, ਸਣੇ ਬੁੜੀਆਂ ਦੇ ਪਾਸਪੋਰਟ ਫੜਾ ਦੋਗੇ ਵੀ ਕੱਢੋ ਯਾਰ ਇੱਥੋਂ, ਕੱਢੋ ਯਾਰ ਕਿਰਾਂ ਕੱਢੋ ਯਾਰ ਇੱਥੋਂ, ਲਵਾਓ ਸਾਡਾ ਵੀਜ਼ਾ। ਤੇ ਇੰਗਲੈਂਡ ਵਾਲਿਆਂ ਨੂੰ ਕੱਢਣ ਲਈ ਮਰੀ ਗਏ ਆ ਪਹਿਲਾਂ। ਫਿਰ ਜੇ ਇੰਨੇ ਚੰਗੇ ਸੀ ਉਹ, ਹੁਣ ਚਾਲੀ ਚਾਲੀ ਲੱਖ ਦੇ ਕੇ ਜਾਂਦੇ ਆ, ਤੇ ਉਹਨਾਂ ਨੂੰ ਇੱਥੇ ਰੱਖ ਲੈਂਦੇ, ਫਿਰ ਭਗਤ ਸਿੰਘ ਹੋਰੀ ਵੀ ਨੱਬੇ ਨੱਬੇ ਸਾਲ ਦੀ ਜ਼ਿੰਦਗੀ ਜਿਉ ਲੈਂਦੇ ਜੀ। ਉਹ ਕਿਉਂ ਹੀਰੇ ਅਸੀਂ ਸ਼ਹੀਦ ਕਰਾ ਲਏ ਫਿਰ ਆਪਦੇ? ਦੁਨੀਆ ਚੰਦ ਤੇ ਚੜ੍ਹ ਗਈ, ਉਹ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ, ਸਾਥੋਂ ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋ ਰਹੇ, ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਨੇ ਜੀ, ਟੋਬਾ ਠੀਕ ਕਰ ਦੋ, ਇੱਥੇ ਹੀ ਖੜੇ ਆ ਹਜੇ ਤੱਕ। ਉਹ ਕੋਈ ਸਕੂਲ ਬਣਾ ਆ ਹੁਣ, ਉਹ ਕੀ ਇਹਦਾ ਨਾਮ, ਅਕਾਲੀ, ਹੁਣ ਤਾਂ ਅਕਾਲੀ ਦਲ ਵੀ ਦੋ ਬਣ ਗਏ ਨਾ, ਹੁਣ ਮੈਂ ਉਹਨੂੰ ਕਿਹੜਾ ਧੜਾ ਕਹਾਂ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ। sukhbir badal ਕਹਿੰਦਾ ਜਦੋਂ ਮੈਂ ਜਾਨਾ, ਮੈਂ ਜਿੱਧਰ ਦੇਖਦਾ ਸਾਰੇ ਕੰਮ ਬਾਦਲ ਸਾਹਿਬ ਨੇ ਕਰਾਏ ਹੋਏ ਨੇ। ਫਿਰ ਵੋਟਾਂ ਕਿਉਂ ਨਹੀਂ ਪਾਈਆਂ ਵੀ ਲੋਕਾਂ ਨੇ? ਇਹ ਨਹੀਂ ਦੇਖਦਾ ਵੀ ਸਾਰੀ ਲੁੱਟ ਹੀ ਬਾਦਲ ਸਾਹਿਬ ਨੇ ਕੀਤੀ ਹੋਈ ਹੈ।
ਜਦੋਂ ਬਰਗਾੜੀ ਵਿੱਚ ਦੀ ਲੰਘਦਾ ਹੋਊ ਉਦੋਂ ਕੀ ਦੇਖਦਾ ਹੋਊਗਾ, ਇਹ ਕੰਮ ਵੀ ਬਾਦਲ ਸਾਹਿਬ ਨੇ ਕਰਾਇਆ ਵੀ ਉੱਥੇ ਬੇਅਦਬੀ ਹੋਈ ਹੈ। ਜਦੋਂ ਚਿੱਟੇ ਨਾਲ ਜਵਾਕ ਸਰਿੰਜਾਂ ਲਾਉਂਦਾ ਦੇਖਦਾ ਹੋਊਗਾ ਉਦੋਂ ਵੀ ਦੇਖਦਾ ਹੋਊਗਾ ਮੇਰੇ ਸਾਲੇ ਨੇ ਕੀਤਾ ਇਹ ਕੰਮ। ਉਹ ਨਹੀਂ, ਮੰਡੀਆਂ ਬਾਦਲ ਸਾਹਿਬ ਨੇ ਬਣਾਈਆਂ, ਜਿੱਧਰ ਮਰਜ਼ੀ ਚੱਲ ਜਾਓ ਬਾਦਲ ਸਾਹਿਬ। ਓ ਯਾਰ ਭਰਾਵਾ ਬਸ ਕਰ, ਬੜੀ ਮੁਸ਼ਕਲ ਨਾਲ ਤੁਹਾਡੇ ਤੋਂ ਖਹਿੜਾ ਛਡਾਇਆ ਲੋਕਾਂ ਨੇ, ਬਸ ਕਰ ਯਾਰ। ਉਹਨੂੰ ਆਪ ਨੂੰ ਨਹੀਂ ਪਤਾ ਲੱਗਦਾ ਮੈਂ ਕਹਿ ਕਹਿ ਕੀ ਗਿਆ। ਕਈ ਵਾਰੀ ਐਂ ਕਹਿ ਜਾਂਦਾ ਉਹ, ਪੰਜਾਬ 'ਚ ਨਸ਼ਾ ਅਕਾਲੀ ਦਲ ਲੈ ਕੇ ਆਇਆ ਹੈ। ਨਹੀਂ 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 ਨਹੀਂ, ਕਾਂਗਰਸ ਲੈ ਕੇ ਆਈ ਹੈ। ਉਹ ਜਦੋਂ ਤੱਕ ਕਾਂਗਰਸ ਕਹਿੰਦਾ, ਉਹ ਮਗਰ ਜਿਹੜੇ ਖੜੇ ਹੁੰਦੇ ਨੇ ਉਹਦੇ ਚੇਲੇ ਚਪਟੇ ਉਹ ਇੰਨੇ ਚ ਜੈਕਾਰਾ ਛੱਡ ਦਿੰਦੇ ਨੇ, ਬੋਲੇ ਸੋ ਨਿਹਾਲ। ਚਲੋ ਜੀ, ਆਹ ਤਾਂ ਉਹਨਾਂ ਦੀ ਹਾਲਤ ਹੋਈ ਪਈ ਹੈ ਯਾਰ, ਭਮੱਤਰੇ ਪਏ ਨੇ ਉਹ, ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਨੇ। ਸੋ ਇਸ ਕਰਕੇ ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ, ਮੈਂ ਕਹਿ ਮੈਂ ਨਹੀਂ ਕਹਿੰਦਾ, ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ ਤੱਕੜੀ ਨੂੰ, ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ ਪੰਜੇ ਨੂੰ, ਤੁਹਾਡਾ ਕਸੂਰ ਨਹੀਂ ਹੈਗਾ ਇਹ 'ਚ ਕੋਈ। ਪਾਰਟੀ ਦੋ ਸੀ, ਜਾਂ ਇਹਨੂੰ ਜਾਂ ਉਹਨੂੰ, ਕਰੀਏ ਕੀ ਫਿਰ, ਜਾਈਏ ਕਿੱਥੇ? ਜਾਂ ਨਹੀਂ ਪਾਉਂਦੇ ਫਿਰ ਹੋਰ ਕੀ ਕਰੋਗੇ? ਨਹੀਂ ਪਾਉਂਦੇ ਫਿਰ ਵੀ ਜਿੱਤ ਜੂ ਕੋਈ। ਜੋ ਤੀਜਾ ਆਇਆ ਤਾਂ ਤੁਹਾਨੂੰ ਥੋੜਾ ਜਿਹਾ ਲੱਗਿਆ ਯਾਰ ਥੋੜਾ ਚੈੱਕ ਕਰਕੇ ਦੇਖੀਏ ਇਹਨਾਂ ਨੂੰ ਵੀ, ਤਾਂ ਹੁਣ ਤੁਹਾਨੂੰ ਲੱਗਦਾ ਫਰਕ ਵੀ ਹਾਂ ਅੱਗੇ ਨਾਲੋਂ ਫਰਕ ਹੈ ਬਈ। ਹੁਣ ਜੇ ਦੋ ਡਾਕਟਰ ਆਪਾਂ ਆਪਣੇ ਬਿਮਾਰ ਹੋ ਜੇ ਕੋਈ ਸ਼ਰੀਕੇ 'ਚ ਭਾਈਚਾਰੇ 'ਚ, ਆਪਾਂ ਪਤਾ ਲੈਣ ਜਾਂਦੇ ਹਾਂ ਕਿਵੇਂ ਹੈ ਬਈ ਮੁੰਡਾ ਠੀਕ ਹੈ, ਪੀਜੀਆਈ ਵਾਲੇ ਕਹਿੰਦੇ ਵੀ ਦੇਖਾਂਗੇ ਦੋ ਤਿੰਨ ਦਿਨ, ਜੇ ਤਾਂ ਹੋ ਗਿਆ ਠੀਕ ਠੀਕ ਹੈ, ਨਹੀਂ ਤਾਂ ਫਿਰ ਦਿੱਲੀ ਕਹਿੰਦੇ ਵੀ ਉੱਥੇ ਭੇਜਾਂਗੇ। ਆਪਾਂ ਕਹਿੰਦੇ ਚੱਲ ਭਾਈ ਦਿੱਲੀ ਦੀ ਲੋੜ ਨਾ ਪਵੇ, ਇੱਥੇ ਠੀਕ ਹੋ ਜੇ ਪਰਮਾਤਮਾ ਕਰੇ, ਚਲੋ ਵਧੀਆ। ਤੇ ਆਪਾਂ ਨਾਲ ਇੱਕ ਸਲਾਹ ਦੇ ਆਉਂਦੇ ਆ, ਆ ਬੇਲਾ ਪਿੰਡ ਹੈ ਨਾਲ ਹੀ, ਉੱਥੇ ਦਾ ਇੱਕ ਸਿਆਣਾ ਹੈ, ਉਹ ਝਾੜਾ ਕਰਦਾ, ਉਹ ਥੌਲਾ, ਸਾਡੇ ਥੌਲਾ ਕਹਿ ਦਿੰਦੇ ਉਹਨੂੰ, ਤੁਹਾਡੇ ਕੀ ਕਹਿੰਦੇ ਹੋ ਜਿਹੜਾ ਝਾੜਾ, ਵੀ ਝਾੜਾ ਕਰਦਾ ਭਾਈ, ਉਹ ਤੋਂ ਝਾੜਾ ਕਰਾ ਕੇ ਦੇਖ ਲਓ, ਉਹਦੇ ਝਾੜੇ ਨਾਲ ਵੀ ਦੋ ਤਿੰਨ ਠੀਕ ਹੋ ਗਏ, ਬਲਦੇਵ ਬਲਦੇਵ ਦਾ ਪੋਤਾ, ਗੁਰਨਾਮ ਦਾ ਭਾਣਜਾ, ਹਨਾ, ਵੀ ਉਹਦੇ ਝਾੜੇ ਨਾਲ ਵੀ ਠੀਕ ਹੋ ਗਏ।
ਉਹ ਜਿਹੜਾ ਘਰ ਹੁਣ ਗਰੀਬ ਵਿਚਾਰਾ ਬਿਮਾਰੀ ਦਾ ਸ਼ਿਕਾਰ ਹੈ, ਉਹ ਕਹਿੰਦੇ ਵੀ ਕਿਤੇ ਯਾਰ ਜਿੱਥੇ ਇੰਨੇ ਪੈਸੇ ਡਾਕਟਰਾਂ ਦੇ ਪੱਟ ਤੇ, ਕਿਤੇ ਬੇਲੇ ਵਾਲੇ ਸਿਆਣੇ ਵਾਲਾ ਕਿਤੇ ਉਹੀ ਮਨ 'ਚ ਵਹਿਮ ਹੀ ਨਾ ਰਹਿ ਜੇ ਓਏ ਵੀ
ਕਰਾ ਲੈਂਦੇ ਆ ਇਹ ਵੀ, ਉੱਥੇ ਚਲੇ ਜਾਂਦੇ ਨੇ, ਝਾੜਾ ਕਰਾ ਲੈਂਦੇ ਨੇ।
ਆਹੀ ਗੱਲ ਮੈਂ ਕਹਿਣਾ, ਪੰਜਾਬ ਨਾਲ ਵੀ ਇਹੀ ਹੋਈ ਹੈ।
ਦੋ ਡਾਕਟਰ ਇਲਾਜ ਕਰਦੇ ਰਹੇ ਹੁਣ ਤੱਕ, ਪੰਜ ਸਾਲ ਅਕਾਲੀ ਡਾਕਟਰ, ਪੰਜ ਸਾਲ ਕਾਂਗਰਸੀ ਡਾਕਟਰ, ਫੇਰ ਫੇਰ ਅਕਾਲੀ ਡਾਕਟਰ, ਫੇਰ ਫੇਰ ਕਾਂਗਰਸੀ ਡਾਕਟਰ।
ਮੈਂ ਹੁਣ ਤੁਹਾਨੂੰ ਇਹੀ ਕਹਿਣਾ,
ਹੁਣ ਝਾੜਾ ਜਿਹੜਾ ਕਰਾਇਆ ਨਾ ਇੱਥੇ ਹੀ ਰੱਖ ਲਿਓ। ਝਾੜਾ ਠੀਕ ਬਹਿ ਗਿਆ ਆਪਾਂ ਨੂੰ, ਸਕੂਲ ਵਧੀਆ ਬਣੀ ਜਾਂਦੇ ਨੇ, ਹਸਪਤਾਲ ਵਧੀਆ ਬਣ ਜਾਂਦੇ ਨੇ। ਇਹਦੇ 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 ਵਰਗੀ ਕਿਹੜੀ ਮੌਜ ਹੈ? ਕੀ ਪਤਾ ਕਿਹੜਾ ਝਾੜਾ ਠੀਕ ਪੈ ਜੇ। ਪੰਜਾਬ ਤਾਂ ਧਰਤੀ ਬਰਕਤ ਵਾਲੀ ਹੈ, ਗੁਰੂਆਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਇਹ ਤਾਂ ਬਰਕਤ ਵਾਲੀ ਧਰਤੀ। ਇੱਥੇ ਆ ਕੇ ਤਾਂ ਕੋਈ ਭੁੱਖਾ ਹੀ ਨਹੀਂ ਮਰਦਾ। ਪੰਜਾਬ ਭੁੱਖਾ ਕਿਵੇਂ ਮਰਨ ਲਾਤਾ ਇਹਨਾਂ ਨੇ? ਪੰਜਾਬ ਨੂੰ ਛੱਡ ਕੇ ਕਿਉਂ ਜਾਣ ਲੱਗੇ ਅਸੀਂ? ਸਾਡੇ ਮੁੰਡੇ ਕਿਉਂ ਜਾਣ ਬਾਹਰਲੇ ਮੁਲਕਾਂ 'ਚ? ਇੰਨੀ ਸੋਹਣੀ ਧਰਤੀ, ਇੰਨੇ ਕਿ ਮਿਹਨਤੀ ਕੌਮ, ਹਰ ਕਿਸਮ ਦਾ ਮੌਸਮ,
ਫੇਰ ਵੀ ਭੱਜੀ ਜਾਂਦੇ ਆ ਇੰਨਾ ਕਰਕੇ, ਇੰਨਾ ਕਰਕੇ।
ਇਹਨਾਂ ਦਾ ਕੋਈ ਗਿਆ ਬਾਹਰ? ਇਹ ਆਪ ਸਾਰੇ ਇੱਥੇ ਹੀ ਨੇ। ਲੁੱਟ ਲੁੱਟ ਕੇ ਪੰਜਾਬ ਦਾ। ਉਹ ਮੈਨੂੰ ਕੋਈ ਕਹਿੰਦਾ ਗਿਰਜਾਂ ਕਿਉਂ
ਖਤਮ ਹੋ ਗਈਆਂ ਪੰਜਾਬ ਚੋਂ ਗਿਰਜਾਂ? ਮੈਂ ਗਿਰਜਾਂ ਸ਼ਰਮ ਨਾਲ ਹੀ ਚਲੀਆਂ ਗਈਆਂ ਵੀ ਜਿਹੜਾ ਕੰਮ ਸਾਡਾ ਸੀ ਉਹ ਤਾਂ ਲੀਡਰ ਕਰਨ ਲੱਗ ਗਏ। ਖੂਨ ਹੀ ਨਿਚੋੜਨਾ ਹੁੰਦਾ, ਖੂਨ ਹੀ ਪੀਣਾ ਹੁੰਦਾ ਹੱਡੀਆਂ ਚੋਂ, ਉਹ ਤਾਂ ਮੈਂ ਕਿਹਾ ਲੀਡਰ ਕਰੀ ਜਾਂਦੇ ਨੇ। ਉਹ ਬਣਾ ਲਏ ਕਿਤੇ ਕਿਤੇ, ਕਦੇ ਕਿਤੇ, ਕੋਈ ਨਹੀਂ,
ਸਭ ਨਿਕਲਣਗੇ, ਸਭ ਦੀਆਂ ਕਾਗਜ਼ ਆਈ ਜਾਂਦੇ ਨੇ, ਬਸ ਆਉਣ ਵਾਲੀਆਂ ਨੇ ਹਰੇਕ ਦੀਆਂ ਵਾਰੀਆਂ। ਆ ਜਿਹੜੇ ਇੱਕਦਮ ਤੁਸੀਂ ਦੇਖੋ ਵੱਡਾ ਫੜਿਆ ਚਿੱਟੇ ਦਾ ਵਪਾਰੀ, ਵੱਡਾ ਸਭ ਤੋਂ, ਜਿਹਦਾ ਨਾਂ ਚਿੱਟੇ ਦਾ, ਵੱਡਾ ਫੜਿਆ, ਉਹਦੇ ਹੱਕ 'ਚ ਕੌਣ ਕੌਣ ਆ ਗਏ? ਕੈਪਟਨ ਅਮਰਿੰਦਰ ਉਹਦੇ ਹੱਕ 'ਚ ਆ ਗਏ ਜੀ। ਆ ਤੁਹਾਡੇ ਵਾਲਾ ਚੰਨੀ ਉਹਦੇ ਹੱਕ 'ਚ ਆ ਗਿਆ ਜੀ। ਬਿੱਟੂ ਉਹਦੇ ਹੱਕ 'ਚ ਆ ਗਿਆ ਜੀ। ਜਾਖੜ ਉਹਦੇ ਹੱਕ 'ਚ ਆ ਗਿਆ ਜੀ।
ਕਿੰਨੇ ਰਲੇ ਹੋਏ ਨੇ ਯਾਰ, ਦੱਸੋ।
ਪਹਿਲਾਂ ਕਹਿੰਦੇ ਸੀ ਬਾਜਵਾ ਉਹਦੇ ਹੱਕ 'ਚ ਆ ਗਿਆ ਜੀ। ਪਹਿਲਾਂ ਕਹਿੰਦੇ ਸੀ ਗਲ 'ਚ ਰੱਸਾ ਪਾ ਕੇ ਇਹਨੂੰ ਧੂ ਕੇ ਲੈ ਕੇ ਜਾਵਾਂਗੇ।